ਸ਼ਾਂਤੀ ਦਾਸ ਸਾਧੂ ਬੈਠਾ ਸੀ। ਇੱਕ ਬੰਦਾ ਕੋਲ ਗਿਆ, ਉਹ ਕਹਿਣ ਲੱਗਾ, ਜੀ ਤੁਹਾਡਾ ਸ਼ੁਭ ਨਾਮ? ਉਹ ਕਹਿਣ ਲੱਗਾ, ਭਾਈ ਮੇਰਾ ਨਾਮ ਸ਼ਾਂਤੀ ਦਾਸ ਹੈ। ਉਹਨੇ ਦਸ ਕੁ ਮਿੰਟ ਰੁਕ ਕੇ ਫੇਰ ਕਹਿਣ ਲੱਗਾ, ਜੀ ਮੈਂ ਭੁੱਲ ਗਿਆ ਤੁਹਾਡਾ ਸ਼ੁਭ ਨਾਮ। ਉਹ ਕਹਿਣ ਲੱਗਾ, ਸ਼ਾਂਤੀ ਦਾਸ ਹੈ। ਥੋੜ੍ਹੀ ਜਿਹੀ ਤਲਖੀ ਆ ਗਈ। ਜਦੋਂ ਤੀਜੀ ਵਾਰ ਫੇਰ ਉਹਨੇ ਕਿਹਾ, ਕਹਿਣ ਲੱਗਾ, ਜੀ ਮੈਂ ਭੁੱਲ ਗਿਆ ਤੁਹਾਡਾ ਨਾਮ। ਕਹਿੰਦਾ, ਸ਼ਾਂਤੀ ਦਾਸ ਹੈ। ਉਹਨੇ ਆਖਿਆ ਵੀ ਥੋੜ੍ਹਾ ਜਿਹਾ ਤਾਂ ਹੁਣ ਪਾਰਾ ਚੜ੍ਹ ਗਿਆ ਹੈ, ਪਰਖ ਕੇ ਦੇਖਦੇ। ਉਹਨੇ ਚੌਥੀ ਵਾਰ ਫੇਰ ਕਹਿਤਾ, ਕਹਿਣ ਲੱਗਾ, ਜੀ ਤੁਹਾਡਾ ਨਾਮ ਕੀ ਹੈ ਅਸਲੀ ਦੱਸੋ। ਤੇ ਉਹ ਲ- ਡੰਡਾ ਲੈ ਕੇ ਪਿੱਛੇ ਭੱਜ ਪਿਆ। ਉਹ ਕਹਿਣ ਲੱਗਾ, ਸੱਜਣਾ ਨਾਂ ਹੀ ਸ਼ਾਂਤੀ ਦਾਸ ਹੈ ਤਾਂ ਭਾਂਬੜ ਦਾਸ। ਇਸ ਕਰਕੇ ਨਾ ਇਹ ਜਿਹੜੀਆਂ ਗੱਲਾਂ ਨੂੰ ਸਾਡੇ ਅੰਦਰ ਅਸੀਂ ਕੋਈ ਮਾੜਾ ਜਿਹਾ ਕੰਮ ਕਰ ਲੈਂਦੇ ਹਾਂ ਤੇ ਉਹਦੇ ਵਿੱਚ ਹਉਮੈ ਆ ਜਾਂਦੀ।